ਵਾਹਿਗੁਰੂ ਨਹੀਂ ਜਪਦੇ, ਗੁਰੂ ਦਾ ਮੰਤਰ ਨਹੀਂ ਜਪਦੇ, ਤਿੰਨ ਗੁਣ ਖਤਮ ਨਹੀਂ ਹੋ ਸਕਦੇ। ਗੁਰਬਾਣੀ ਆਪਾਂ ਪੜ੍ਹਨੀ ਹੈ, ਗੁਰਬਾਣੀ ਤੋਂ ਬਿਨਾਂ ਸਾਨੂੰ ਗਿਆਨ ਨਹੀਂ ਹੋ ਸਕਦਾ। ਕਈ ਜੀਵ ਗੁਰਬਾਣੀ ਪੜ੍ਹਨੀ ਛੱਡ ਜਾਂਦੇ ਨੇ। ਤੇ ਇਦਾਂ ਦੇ ਵੀ ਕਈ ਜੀਵ ਆ ਗਏ ਨੇ, ਉਹ ਆਂਹਦੇ ਵੀ ਕੁਝ ਜਪਣ ਦੀ ਲੋੜ ਨਹੀਂ, ਬਾਣੀ ਪੜ੍ਹਨ ਦੀ ਲੋੜ ਨਹੀਂ, ਕੀਰਤਨ ਕਰਨ ਦੀ ਲੋੜ ਨਹੀਂ, ਸੁਣਨ ਦੀ ਲੋੜ ਨਹੀਂ, ਗੁਰਦੁਆਰੇ ਜਾਣ ਦੀ ਲੋੜ ਨਹੀਂ, ਬਸ ਘਰੇ ਹੀ ਤੁਸੀਂ ਬੈਠੇ ਰਹੋ ਧਿਆਨ ਲਾ ਕੇ। ਤੇ ਫਿਰ ਸਕੂਲ ਦੀ ਕਿਉਂ ਲੋੜ ਹੈ? ਜਿਹੜੇ ਸਾਡੇ ਬੱਚੇ YouTube ਤੇ ਕਿੰਨਾ ਗਿਆਨ ਹੈ, ਕਿੰਨੀਆਂ ਕਿਤਾਬਾਂ ਮਿਲਦੀਆਂ ਏ, ਤੇ ਅਸੀਂ ਪੜ੍ਹ ਕੇ ਕੁਝ ਬਣ ਨਹੀਂ ਸਕਦੇ ਜਿੰਨਾ ਚਿਰ ਅਸੀਂ ਸਕੂਲ ਨਹੀਂ ਜਾਂਦੇ। ਸਕੂਲ ਵਿੱਚ ਬੜਾ ਵੱਡਾ ਵੱਡਾ ਪ੍ਰੈਕਟੀਕਲ ਹੁੰਦਾ, ਐਕਸਪੀਰੀਅੰਸ ਹੁੰਦੇ ਨੇ ਸਾਡੇ। ਸਕੂਲ ਜਾਣਾ ਤਾਂ ਜ਼ਰੂਰੀ ਹੈ। ਇਸ ਕਰਕੇ ਗੁਰਦੁਆਰਾ ਸੰਗਤ ਇੱਕ ਸਕੂਲ ਹੈ। ਸਤ ਸੰਗਤ ਸਤਿਗੁਰ ਚਰਸਾਲ ਹੈ, ਜਿਤ ਹਰ ਗੁਣ ਸਿੱਖਾਂ। ਤੇ ਕਈ ਗੁਰਬਾਣੀ ਦੀ ਪੰਕਤੀ ਪੜ੍ਹ ਕੇ ਕਹਿੰਦੇ ਜੀ, ਘਰ ਬੈਠੇ ਗੁਰੂ ਧਿਆਇਓ। ਉਹ ਹੁਣ ਘਰ, ਇਹ ਇੱਟਾਂ ਰੋੜਿਆਂ ਦਾ ਘਰ ਥੋੜ੍ਹਾ ਕਿਹਾ ਹੈ। ਘਰ ਤੇ ਦਸਵਾਂ ਦਵਾਰ ਹੈ ਨਿਜ ਘਰ। ਉੱਥੇ ਬਹਿ ਕੇ ਗੁਰੂ ਨੂੰ ਧਿਆਉਣਾ ਹੈ। ਸੰਗਤ ਵਿੱਚ ਤਾਂ ਆਉਣਾ ਪਏਗਾ, ਸੰਗਤ ਵਿੱਚੋਂ ਤੁਹਾਨੂੰ ਗਿਆਨ ਮਿਲਣਾ ਹੈ। ਸੋ ਇਸ ਕਰਕੇ ਜਪਣਾ ਅੱਤ ਜ਼ਰੂਰੀ। ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਤੁਸੀਂ ਪੜ੍ਹ ਕੇ ਵੇਖ ਲਓ, ਤੁਹਾਡੇ ਵਿੱਚੋਂ ਕਈਆਂ ਨੇ ਸਹਿਜ ਪਾਠ ਕੀਤੇ ਹੋਣਗੇ। ਜਪ ਦੀ ਬੜੀ ਮਹਾਨਤਾ ਹੈ। ਜਪਜੀ ਸਾਹਿਬ ਤੋਂ ਸ਼ੁਰੂ ਹੋ ਗਿਆ ਜਪ। ਆਦਿ ਸੱਚ, ਜੁਗਾਦਿ ਸੱਚ, ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਜਪੋ ਤਾਂ ਏਕੋ ਨਾਮਾ, ਅਵਰ ਨਿਰਾਫਲ ਕਾਮਾ। ਜਪਣ ਨੂੰ ਕਿਹਾ ਹੈ ਭਜਨ। ਭਜ ਮਨ ਮੇਰੇ ਏਕੋ ਨਾਮ, ਜੀ ਤੇਰੇ ਕੇ ਆਵੇ ਕਾਮ। ਗੁਰੂਆਂ ਨੇ ਤਾਂ ਤੱਤ ਕੱਢ ਲਿਆ ਵੀ ਭਜਨ ਤੋਂ ਬਿਨਾਂ ਸਾਡੇ ਸੂਖਸ਼ਮ ਦਾ, ਸਾਡੇ ਮਨ ਦਾ ਛੁਟਕਾਰਾ ਨਹੀਂ। ਕਹੋ ਨਾਨਕ ਇਹੋ ਤਤ ਵਿਚਾਰਾ, ਬਿਨ ਹਰ ਭਜਨ ਨਹੀਂ ਛੁਟਕਾਰਾ। ਬਿਨ ਭਜਨ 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 ਅਹਿਲਾ ਜਨਮ ਗਏ। ਇਸ ਕਰਕੇ ਜਪਣਾ ਅਤ ਜ਼ਰੂਰੀ। ਔਰ ਜਪਣਾ ਵੀ ਕੀ ਹੈ? ਸਿੱਖੀਜ਼ਮ ਦੇ ਵਿੱਚ, ਸਿੱਖ ਧਰਮ ਦੇ ਵਿੱਚ, ਸਿੱਖ ਧਰਮ ਦੇ ਪਹਿਲੇ ਮੋਢੀ ਹੋਏ ਨੇ, ਪਹਿਲੇ ਬਾਨੀ ਹੋਏ ਨੇ ਗੁਰੂ ਨਾਨਕ ਦੇਵ ਜੀ, ਜਿਨ੍ਹਾਂ